ਬੀਤੇ ਸੋਮਵਾਰ ਨੂੰ ਬਲਟਾਣਾ ਵਿਖੇ 17 ਸਾਲਾ ਕ੍ਰਿਸ਼ਨਾ ਨਾਮਕ ਨਵਾਲਿਕ ਦਾ ਚਾਕੂਆਂ ਨਾਲ ਵਾਰ ਕਰਕੇ ਉਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਾਂਦਾ ਹੈ ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਜਾਂਚ ਸ਼ੁਰੂ ਕਰ ਦਿੱਤੀ ਅਤੇ ਵੱਖ-ਵੱਖ ਸੁਰਾਗਾਂ ਦੇ ਆਧਾਰ 'ਤੇ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਿਸ ਨੂੰ ਲੈ ਕੇ ਅੱਜ ਡੀਐਸਪੀ ਜਸਪਿੰਦਰ ਸਿੰਘ ਗਿੱਲ ਵੱਲੋਂ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ ਤੇ ਵੱਡੇ ਖੁਲਾਸੇ ਕਰਦੇ ਹੋਏ ਕੀ ਕੁਝ ਦੱਸਿਆ ਗਿਆ ਆਓ ਸੁਣਾਉਂਦੇ ਹਾਂ ਤੁਹਾਨੂੰ 10 ਤਰੀਕ ਨੂੰ ਤੈਨੂੰ ਫਰਵਰੀ ਨੂੰ ਸ਼ਾਮ ਨੂੰ 7:30 ਵਜੇ ਜਿਹੜਾ ਚੰਡੀਗੜ੍ਹ ਸਵੀਡਸ ਬਲਟਾਣਾ ਜਿਹੜਾ ਮੇਨ ਮਾਰਕੀਟ ਦੇ ਵਿੱਚ ਹੈ ਜੀ ਉੱਥੇ ਇੱਕ ਜਿਹੜਾ ਸਰ ਕ੍ਰਿਸ਼ਾ ਜਿਹੜਾ ਪੰਜ ਕੋਲੇ ਦਾ ਰਹਿਣ ਵਾਲਾ ਸੀਗਾ ਇਹ ਇੰਡਸਟਰੀ ਏਰੀਆ ਦਾ ਨਵਾਲਕ ਬੱਚਾ ਸੀਗਾ ਇਹਦੇ ਇਹਦੇ ਕਿਸੇ ਲੜਾਈ ਦੇ ਵਿੱਚ ਇਹਦੀ ਮੌਤ ਹੋ ਗਈ ਸੀ ਤੇ ਉਹ ਜਿਹੜਾ ਇਹਦਾ ਕਤਲ ਦੇ ਸਬੰਧ ਦੇ ਵਿੱਚ ਜੀ ਅਸੀਂ ਜਿਹੜਾ ਸਾਡੀ ਜ਼ਿਲ੍ਹਾਪੁਰ ਪੁਲਿਸ ਤੇ ਬਲਟਾਣਾ ਪੁਲਿਸ ਨੇ ਬੜੀ ਜਲਦੀ ਕਾਰਵਾਈ ਕਰਦੇ ਹੋਏ 24 ਘੰਟਿਆਂ ਦੇ ਅੰਦਰ ਅੰਦਰ ਹੀ ਤਿੰਨ ਦੋਸ਼ੀਆਂ ਨੂੰ ਜਿਨ੍ਹਾਂ ਦੇ ਵਿੱਚ ਦੋ ਨਵਾਲਕ ਨੇ ਤੇ ਇੱਕ ਬਾਲਕ ਹੈ ਜਿਹੜਾ ਦੋਸ਼ੀ ਪੁਸ਼ਕਰ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਕਾਰਨ ਕੀ ਰਿਹਾ ਸਭ ਇਹਨਾਂ ਦਾ ਜੀ ਕਤਲ ਕਰਨ ਦਾ ਕਾਰਨ ਬਹੁਤ ਛੋਟੇ ਜਿਹੇ ਮਸਲੇ ਨੂੰ ਲੈ ਕੇ ਇਹਨਾਂ ਦਾ ਲੜਾਈ ਝਗੜਾ ਹੋਇਆ ਕੋਈ ਕੱਪੜਿਆਂ ਨੂੰ ਲੈ ਕੇ ਉਹ ਕਹਿੰਦਾ ਤੂੰ ਕੱਪੜੇ ਮਹਿੰਗੇ ਪਾਉਣਾ ਮੈਂ ਸਸਤੇ ਪਾਉਣਾ ਇਹੋ ਜਿਹੇ ਮਸਲੇ ਨੂੰ ਲੈ ਕੇ ਪੰਜ ਕੁਲੇ ਲੜਾਈ ਹੋਈ ਸੀ। ਉਸ ਤੋਂ ਬਾਅਦ ਜਿਹੜਾ ਇਹ ਜਿਹੜਾ ਮ੍ਰਿਤਕ ਹੈ ਤੇ ਨਾਲ ਇਹਦਾ ਜਿਹੜਾ ਇੱਕ ਫਰੈਂਡ ਆ ਪਿਊਸ਼ ਇਹ ਦੋਨੋਂ ਇੱਥੇ ਵਾਪਸ ਆਪਣੇ ਘਰ ਵੱਲ ਨੂੰ ਆ ਰਹੇ ਸੀ ਬਲਟਾਣੇ ਵੱਲ ਨੂੰ ਦੇ ਰਾਹ ਤੇ ਉਹਨਾਂ ਨੇ ਘੇਰ ਤੇ ਜਿਹੜੇ ਦੌਰਾਨੇ ਲੜਾਈ ਉਹਦੇ ਇੱਕ ਜਿਹੜਾ ਸੀਗਾ ਜਿਹੜਾ ਪਿਊਸ ਸੀਗਾ ਜਖਮੀ ਹੋ ਗਿਆ ਤੇ ਜਿਹੜਾ ਦੂਸਰਾ ਲੜਕਾ ਸੀਗਾ ਮ੍ਰਿਤਕ ਰਿਸ ਇਹਦੀ ਨਹੀਂ ਡੈਥ ਹੋਈ ਆਪਦੇ ਦੋਸਤਾਂ ਲੱਗਿਆ ਪਹਿਲਾਂ ਕੋਈ ਨਹੀਂ ਸੀ ਨਹੀਂ ਆਪਦੇ ਆਪਦੇ ਦੋਸਤ ਵੀ ਸੀਗੇ ਜਾਣਕਾਰ ਵੀ ਸੀਗੇ ਇਕੱਠੇ ਹੀ ਘੁੰਮਦੇ ਸੀਗੇ ਬਹੁਤ ਛੋਟੇ ਮਸਲੇ ਨੂੰ ਲੈ ਕੇ ਇਹਨਾਂ ਦਾ ਇੱਕ ਮਨਮਟਾਵ ਹੋ ਗਿਆ ਉਸੇ ਉਹ ਹੀ ਵਤ ਗਿਆ ਜਿਹੜੀ ਲੜਾਈ ਸੀ ਜਿਹੜਾ ਜਿਹੜਾ 19 ਸਾਲ ਦਾ ਮੁੰਡਾ ਹੈਗਾ ਨਾਮ ਪੁਸ਼ਕਰ ਹੈ ਜੀ ਇਹ ਮੋਲੀ ਜਾਗਰਾ ਚੰਡੀਗੜ੍ਹ ਦਾ ਰਹਿਣ ਵਾਲਾ ਹੈ ਇਹਦਾ ਹਜੇ ਤੱਕ ਜਿੰਨਾ ਕਿ ਹੁਣ ਤੱਕ ਦੀ ਤਫਤੀਸ਼ ਕੀਤੀ ਹੈ ਜੀ ਹਜੇ ਤੱਕ ਇਹਦਾ ਕੋਈ ਤੱਕ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਅਸੀਂ ਦੁਬਾਰਾ ਚੈੱਕ ਕਰਾਂਗੇ ਦੁਬਾਰਾ ਤੁਹਾਨੂੰ ਬਰੀਫ ਕਰ ਦੇਵਾਂਗੇ ਹਾਂਜੀ ਹਾਂਜੀ ਪੜਨ ਵਾਲੇ ਸੀ 11ਵੀਂ 12ਵੀਂ ਕਲਾਸ ਦੇ ਸਾਰੇ ਸੀਗੇ ਜ਼ਿਆਦਾਤਰ ਜਿਹੜੇ ਜਿਹੜਾ ਮ੍ਰਿਤਕ ਸੀ ਉਹ ਵੀ 11ਵੀਂ ਕਲਾਸ ਪੜਦਾ ਸੀਗਾ ਜਿਹੜਾ ਉਹਦਾ ਦੋਸਤ ਸੀਗਾ ਉਹ ਵੀ ਸੀਗਾ ਨਾਲੇ ਨੌਕਰੀ ਵੀ ਕਰਦੀ ਛੋਟਾ-ਬੋਟਾ ਕੰਪਿਊਟਰ ਦਾ ਕੋਰਸ ਵੀ ਸਿੱਖ ਰਿਹਾ ਸੀ ਤੇ ਕਰ ਰਿਹਾ ਸੀ ਉੱਥੇ ਚੰਡੀਗੜ੍ਹ ਤੇ ਨਾਲੇ ਨੇ ਸਕੂਲਾਂ ਦਾ ਜਿਹੜਾ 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 ਕ੍ਰਿਸਟੇ ਪਿਊ ਸੀਗੇ ਇਹ ਤਾਂ ਇੱਕੋ ਚ ਪੜਦੇ ਸੀ ਬਾਕੀ ਅਲੱਗ-ਅਲੱਗ ਚ ਪੜਦੇ ਸੀ ਹਨ ਇਸ ਵਿੱਚ ਕਈ આરોપી ਸੀ ਜਿਹਦੀ ਨੂੰ ਇਸ ਤਰ੍ਹਾਂ ਤੇ ਦਿਖਾਈ ਦੇਦਾ ਉਹ ਕਈ આરોપી ਨਜ਼ਰ ਆ ਰਹੇ ਹਾਂਜੀ ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸੀਆਂ ਨਾ ਪਹਿਲਾਂ ਇਨੀਸ਼ially ਅਸੀਂ ਤਿੰਨ ਬੰਦਿਆਂ ਤੇ ਬਾਈ ਨੇਮ ਐਫ ਆਈ ਆਰ ਦਰਜ ਕੀਤੀ ਸੀ ਜਿੰਨੀਆਂ ਕਿ ਸਾਨੂੰ ਮੁੱਢਲੀ ਜਾਣਕਾਰੀ ਸੀ ਉਸ ਤੋਂ ਬਾਅਦ ਅਸੀਂ ਇੱਕ ਹੋਰ ਮੁੰਡਾ ਜਿਹੜਾ ਸੰਦੀਪ ਉਹ ਆਈਡੈਂਟੀਫਾਈ ਕਰ ਲਿਆ ਤੇ ਜਿਹੜਾ ਹੁਣ ਅਸੀਂ ਰੀਸੈਂਟ ਜਿਹੜਾ ਪੁਸ਼ਕਰ ਗ੍ਰਿਫਤਾਰ ਕੀਤਾ ਸੀ ਉਹਦੀ ਵੀ ਪੁੱਛ ਗਏ ਤਾਂ ਸਾਨੂੰ ਦੋ ਬੰਦੇ ਹੋਰ ਆਈਡੈਂਟੀਫਾਈ ਹੋਏ ਨੇ ਪਰ ਅਸੀਂ ਇਹ ਚੈੱਕ ਕਰ ਰਹੇ ਆ ਜਿਹੜੇ ਫੁਟੇਜ ਦੇ ਵਿੱਚੋਂ ਚੈੱਕ ਕਰ ਰਹੇ ਆ ਵੀ ਇਹ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਸੀ ਮ੍ਰਿਤਕ ਪਾਰਟੀ ਨੂੰ ਸੀ ਜਾਂ ਬਰਕਲ ਬਰਕਲਾ ਦੇ ਤੇ ਸੀ ਜਿਹੜੀ ਜੀ ਮ੍ਰਿਤਕ ਪਾਰਟੀ ਸੀ ਉਹਦੇ ਨਾਲ ਵੀ ਦੋ ਤਿੰਨ ਮੁੰਡੇ ਸੀਗੇ ਪਰ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸਾਨੂੰ ਜਿਹੜਾ ਇੱਕ ਪਿਊਸ਼ ਆ ਉਹ ਜ਼ਖਮੀ ਪਿਆ ਇੱਕ ਜਿਹੜਾ ਮੁੰਡਾ ਸੀਗਾ ਉਹਦੀ ਡੈਥ ਹੋ ਗਈ ਹੈ ਤੇ ਜਿੰਨੇ ਕੇ ਦੋਸ਼ੀ ਪਾਰਟੀ ਦੇ ਸੀ ਫਿਲਹਾਲ ਹੁਣ ਤੱਕ ਅਸੀਂ 6 ਮੁੰਡੇ ਆਇਡੈਂਟੀਫਾਈ ਕਰ ਲਏ ਨੇ ਉਹਨਾਂ ਦੇ ਵਿੱਚੋਂ ਜਿਹੜਾ ਜ਼ਖਮੀ ਹੋ ਗਿਆ ਉਹਨੂੰ ਬਾਹਰ ਰੱਖੀਏ ਨੇ ਖਤਰੇ ਤੋਂ ਬਾਹਰ ਹੈ ਜੀ ਹੰਦੀ ਉਹ ਸੱਟ ਲੱਗੀ ਸੀ ਪਰ ਖਤਰੇ ਤੋਂ ਬਾਹਰ ਹੈ ਜੀ ਪੁਸ਼ਕਰ ਨੂੰ ਇਹ ਪੇਜ ਕੋਰਟ ਵਿੱਚ ਪੇਸ਼ ਕਰਕੇ ਜਿਹੜਾ ਰਿਮਾਂਡ ਲੈਣਾ ਹੈ ਜਿਹੜਾ ਤਾਂ ਜੀ ਪਹਿਲਾਂ ਦੋ ਜੀਏ ਉਹਨਾਂ ਨੂੰ ਨਵਾਲਾ ਕਨ ਉਹਨਾਂ ਨੂੰ ਤਾਂ ਅਸੀਂ ਅਸੀਂ ਬਲਟਾਣੇ ਤੋਂ ਐਪਰੀਹੈਂਡ ਕਰਕੇ ਜਿਹੜੇ ਜੁਨਿਅਰ ਜਸਟਿਸ ਕੋਰਟ ਆ ਉਹਦੇ ਵਿੱਚ ਪੇਸ਼ ਕੀਤਾ ਤੇ ਜਿਹੜਾ ਇਹ ਪੁਸ਼ਕਰ ਹੈ ਇਹਨੂੰ ਵੀ ਅਸੀਂ ਬਲਟਾਣੇ ਸ਼ਹਿਰ ਤੋਂ ਹੀ ਗ੍ਰਿਫਤਾਰ ਕੀਤਾ ਜੀ ਸਰ ਇਸ ਮਾਮਲੇ ਕੋ ਲੈ ਕੇ ਜੋ ਪੀੜਿਤ ਪੱਖ ਕੇ ਲੋਕ ਹੈ ਉਹ ਉਹਨੇ ਮੰਨ ਲਈ ਹੈ ਕਿ ਸਭੀ ਅਰੋਪੀ ਉਹ ਜਨਸ ਜਲ ਗ੍ਰਫਤਾਰ ਕੀਤੇ ਜਿੰਨੇ ਵੀ ਸੀ ਜਿਹਨੂੰ ਕਦਮ ਲੇਕਿਆ ਇਸ ਮਾਮਲੇ ਕੋ ਲੈ ਕੇ ਬਲਟਾਨਾ ਚੌਕੀ ਗਿਆ ਕੇ ਧਰਨਾ ਵੀ ਆਯੋਜਿਤ ਕੀਤਾ ਜਾ ਰਹਾ ਹੈ ਹਾਂ ਜੀ ਉਹ ਜਿਹੜੇ ਮ੍ਰਿਤਕ ਦੇ ਜਿਹੜੇ ਪੇਰੈਂਟ ਸੀਗੇ ਮੈਂ ਵੀ ਉਹਨਾਂ ਨੂੰ ਕੱਲ ਮਿਲਿਆ ਸੀਗਾ ਪਰਿਜਨ ਸੀ ਜਿਹੜੇ ਉਹਨਾਂ ਦੇ ਉਹਨਾਂ ਦੀ ਇਹੀ ਡਿਮਾਂਡ ਸੀਗੀ ਵੀ ਜਿਹੜਾ ਐਕਚੁਅਲੀ ਪਹਿਲਾਂ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਪੁਲਿਸ ਨੇ ਗ੍ਰਫਤਾਰ ਕਰ ਲਏ ਨੇ ਜਦੋਂ ਸੀ ਉਹਨਾਂ ਨੂੰ ਦੱਸਿਆ ਤਾਂ ਦੇਰ ਮੋਰ ਔਰ ਲੈਸ ਸੈਟੀਸਫਾਈਡ ਤੇ ਜਿਵੇਂ ਹੁਣ ਇੰਚਾਰਜ ਸਾਹਿਬ ਸਾਡੇ ਕੋਲ ਜਾ ਕੇ ਆਏ ਮੈਂ ਵੀ ਦੁਬਾਰਾ ਜਾ ਕੇ ਆਉਂਗਾ ਉਹਨਾਂ ਨੂੰ ਅਸੀਂ ਪੈਸੀਫਾਈ ਕਰਾਂਗੇ ਜਿਨੇ ਜਿਵੇਂ ਹੁ 24 ਘੰਟਿਆਂ ਦੇ ਵਿੱਚ ਜਿਹੜੇ ਤਿੰਨ ਮੁੱਖ ਦੋਸ਼ੀ ਸੀਗੇ ਉਹ ਸੀ ਗ੍ਰਿਫਤਾਰ ਕਰ ਲਏ ਨੇ ਜਿਹੜਾ ਪੁਸ਼ਕਰ ਦੋਸ਼ੀ ਜਿਹੜਾ ਹੁਣ ਰੀਸੈਂਟ ਗ੍ਰਿਫਤਾਰ ਕੀਤਾ ਇਸੇ ਨੇ ਉਹਦੇ ਵਾਰ ਕੀਤੇ ਜਿਹਦੇ ਉਹਦੇ ਜਿਹੜੇ ਉਹਦੇ ਲਈ ਫੈਟਲ ਹੋਏ ਜਿੰਨਾ ਕਰਕੇ ਉਹੀ ਡੈਥ ਹੋਈ ਤੇ ਬਾਕੀ ਵੀ ਅਸੀਂ ਤੁਰੰਤ ਗ੍ਰਿਫਤਾਰ ਕਰ ਲਾਂਗੇ ਜਿੰਨੇ ਵੀ ਦੋਸ਼ੀ ਰਹਿ ਗਏ ਨੇ ਹਾਂਜੀ ਜੀ ਮ੍ਰਿਤਕ ਦਾ ਪੋਸਟਮਾਰਟਮ ਚੱਲ ਰਿਹਾ ਜੀ